ਅੱਜ ਅਰਵਿੰਦ ਕੇ ਜੀਵਾਲ ਸਾਹਿਬ ਭਗਵੰਤ ਮਾਨ ਜੀ ਤੇ ਮਨੀਸ਼ ਸੋਸੋਦੀਆ ਸਾਹਿਬ ਨੂੰ ਗਿਆਨੀ ਵਿੱਚ ਗਏ ਸੀ ਉਹ ਸੌ ਇੱਕ ਖਲਾਈ ਗਈ ਕਿ ਨਾ ਮੈਂ ਨਸ਼ੇ ਦਾ ਸੇਵਨ ਕਰਾਂਗਾ ਨਾ ਮੈਂ ਕਿਸੇ ਦੋਸਤ ਨੂੰ ਜਾਂ ਰਿਸ਼ਤੇਦਾਰ ਨੂੰ ਕਰਨ ਦਵਾਂਗਾ ਅੱਜ ਮੈਂ ਪੰਜਾਬ ਦੀ ਮਿੱਟੀ ਦੀ ਸੌਂ ਖਾਂਦਾ ਹਾਂ ਕਿ ਮੈਂ ਕਦੇ ਖੁਦ ਨਸ਼ਾ ਨਹੀਂ ਕਰਾਂਗਾ ਉਹਨਾਂ ਦੇ ਮਾਤਾ ਜੀ ਦੇ ਸਿਰ ਤੇ ਹੱਥ ਰਖਵਾਇਆ ਭਗਵੰਤ ਜੀ ਕੋਲ ਤੇ ਤੁਸੀਂ ਸਾਰੇ ਪੰਜਾਬ ਨੂੰ ਵਚਨ ਦਿੱਤਾ ਤੇ ਭਗਵੰਤ ਮੰਨ ਨੇ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਮੈਂ ਨਸ਼ੇ ਦਾ ਸੇਵਨ ਨਹੀਂ ਕਰੂੰਗਾ ਕੇਜਰੀਵਾਲ ਸਾਹਿਬ ਕੇ ਬੱਚਿਆਂ ਨੇ ਤੇ ਸੋਨਾਮਾ ਦੇ ਦਿੱਤਾ ਜਿਹੜਾ ਮੁੱਖ ਮੰਤਰੀ ਹੈ ਸੂਬੇ ਦਾ ਜਿਹਦੇ ਜਿਸ ਨੇ ਇਸ ਮੁਹਿੰਮ ਨੂੰ ਲੀਡ ਕਰਨਾ ਉਹ ਤੇ ਅਜੇ ਤਿੰਨਾਂ ਸਾਲਾਂ ਚ ਤੁਹਾਡੇ ਕੋ ਨਸ਼ਾ ਮੁਕਤ ਨਹੀਂ ਹੋ ਸਕਿਆ ਸਾਰ ਨੂੰ ਪਹਿਲੇ ਡੋਗ ਟੈਸਟ ਤੇ ਨਸ਼ੇ ਦਾ ਟੈਸਟ ਤੁਹਾਡੇ ਮੁੱਖ ਮੰਤਰੀ ਦਾ ਹੋਣਾ ਚਾਹੀਦਾ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਭਗਵੰਤ ਮਾਨ ਜੀ ਤੇ ਮਨੀਸ਼ ਸੋਸੋਦੀਆ ਸਾਹਿਬ ਲੁਧਿਆਣੇ ਵਿੱਚ ਗਏ ਸੀ ਹਜ਼ਾਰਾਂ ਦਾ ਨੌਜਵਾਨਾਂ ਦਾ ਇਕੱਠ ਕੀਤਾ ਜਿਹਦੇ ਵਿੱਚ ਮੈਜੋਰਿਟੀ NCC ਦੇ ਕੈਂਡੀਡੇਟਸ ਨੂੰ ਉਹਨਾਂ ਨੂੰ ਸੌ ਇੱਕ ਖਲਾਈ ਗਈ ਕਿ ਨਾ ਮੈਂ ਨਸ਼ੇ ਦਾ ਸੇਵਨ ਕਰਾਂਗਾ ਨਾ ਮੈਂ ਕਿਸੇ ਦੋਸਤ ਨੂੰ ਜਾਂ ਰਿਸ਼ਤੇਦਾਰ ਨੂੰ ਕਰਨ ਦਵਾਂਗਾ ਜੇ ਕੋਈ ਕਰਦਾ ਹੋਏਗਾ ਤੇ ਮੈਂ ਉਹਦੀ ਇਤਲਾਹ ਦਵਾਂਗਾ ਉਹਨੂੰ ਰੋਕ ਤਾਂ ਫਾਵਾਂਗਾ ਬਹੁਤ ਅੱਛਾ ਕਦਮ ਮੈਂ ਮੁਬਾਰਕ ਦੇਣਾ ਚਾਹੁੰਦਾ ਪਰ ਤੇ ਇਸ ਤੋਂ ਪਹਿਲੇ ਮੈਂ ਚੰਦੇ ਸਵਾਲ ਕੇਜਰੀਵਾਲ ਸਾਹਿਬ ਨੂੰ ਤੇ ਮਾਨ ਸਾਹਿਬ ਨੂੰ ਕਰਨਾ ਚਾਹੁੰਦਾ ਕੇਜਰੀਵਾਲ ਸਾਹਿਬ ਤਾਨੂੰ ਸ਼ਾਇਦ ਇਹ ਗੱਲ ਭੁੱਲ ਗਈ ਹੋਏ ਕਿ 2022 ਦੀ ਇਲੈਕਸ਼ਨ ਜਿੱਤ ਤੋਂ ਪਹਿਲਾਂ ਤਕਰੀਬਨ 2 ਸਾਲ ਪਹਿਲਾਂ ਤੁਸੀਂ ਇੱਕ ਵਿਸ਼ਾਲ ਇਕੱਠ ਬਰਨਾਲਾ ਸ਼ਹਿਰ ਦੇ ਵਿੱਚ ਜਿਹੜਾ ਆਪ ਦਾ ਹੈੱਡਕੁਆਰਟਰ ਸੀ ਉੱਥੇ ਬੁਲਵਾਈ ਉਹ ਉਸ ਇਕੱਠ ਦੇ ਵਿੱਚ ਤੁਸੀਂ ਭਗਵੰਤ ਮਾਨ ਸੀਐਮ ਪੰਜਾਬ ਉਹਨਾਂ ਦੇ ਮਾਤਾ ਜੀ ਦੇ ਸਿਰ ਤੇ ਹੱਥ ਰੱਖਵਾਇਆ ਭਗਵੰਤ ਜੀ ਕੋਲ ਤੇ ਤੁਸੀਂ ਸਾਰੇ ਪੰਜਾਬ ਨੂੰ ਵਚਨ ਦਿੱਤਾ ਤੇ ਭਗਵੰਤ ਮਾਨ ਨੇ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਮੈਂ ਨਸ਼ੇ ਦਾ ਸੇਵਨ ਨਹੀਂ ਕਰੂੰਗਾ so that ਤੁਹਾਨੂੰ ਹੀ ਪਤਾ ਸੀ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਬਹੁਤ ਵੱਡੀ ਇੱਕ ਮੁਹਿੰਮ ਹੈ ਪੇਰੈਂਟ ਜਿਹਦੇ ਨੇ ਮਾਪੇ ਜਿਹਦੇ ਨੂੰ ਚਾਹਦੇ ਨੇ ਕਿ ਇਸ ਬਹੁਤ ਵੱਡੇ ਨਸ਼ੇ ਦੇ ਅਭਿਆਨ ਦੇ ਵਿੱਚੋਂ ਪੰਜਾਬ ਨੂੰ ਕੱਢਣਾ ਚਾਹੀਦਾ ਤੁਸੀਂ ਵੋਟਾਂ ਲਈਆਂ ਵੋਟਾਂ ਤੋਂ ਬਿਲਕੁਲ ਕਰੀਬ ਤੁਸੀਂ ਇਹ ਵਚਨ ਦਿੱਤਾ ਸਮੁੱਚੇ ਪੰਜਾਬ ਨੂੰ ਕਿ ਮੇਰੀ ਸਰਕਾਰ ਆਏਗੀ ਤਾਂ ਮੈਂ 4 ਮਹੀਨਿਆਂ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦੂੰਗਾ ਤੁਹਾਡੀ ਸਰਕਾਰ ਆਈ ਤੁਹਾਡੇ ਇਹਨਾਂ ਵਾਅਦਿਆਂ ਕਾਰਨ ਲੋਕਾਂ ਨੇ ਵੱਡੇ ਪੇਮਾਨੇ ਤੇ ਤੁਹਾਡੇ ਤੇ ਆਸਤਾ ਰੱਖੀ ਤੁਹਾਨੂੰ ਵੋਟਾਂ ਪਈਆਂ 92 ਤੁਹਾਡੇ ਐਮਐਲਏ ਆਏ ਵਨਵੇ ਇਲੈਕਸ਼ਨ ਹੋਈ ਪੰਜਾਬ ਦੇ ਇਤਿਹਾਸ ਚੱਲਿਆ ਤੱਕ ਕਦੀ ਕਿਸੇ ਪਾਰਟੀ ਨੂੰ ਇੰਨੀ ਵੱਡੀ ਓਵਰਵੈਲਮਿੰਗ ਕਦੀ ਕਾਮਯਾਬੀ ਨਹੀਂ ਸੀ ਮਿਲੀ ਮੈਂ ਤੁਹਾਨੂੰ ਇਹ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤਿੰਨ ਸਾਲ ਲਗਾਤਾਰ ਤੁਸੀਂ ਸੁੱਤੇ ਰਹੇ ਵੱਡੇ ਪੇਮਾਨੇ ਤੇ ਨੌਜਵਾਨ ਬੱਚੇ ਸਾਡੇ ਸ਼ਿਕਾਰ ਹੁੰਦੇ ਰਹੇ ਤਿੰਨ ਸਾਲ ਤੋਂ ਬਾਅਦ ਜਦੋਂ ਦਿੱਲੀ ਦੀ ਤੁਸੀਂ ਇਲੈਕਸ਼ਨ ਹਾਰੇ ਹੋ ਤੇ ਤੁਹਾਨੂੰ ਇੱਕੋ ਦਮ ਇਹ ਗੱਲ ਯਾਦ ਆਈ ਕਿ ਅਸੀਂ ਹੁਣ ਜਵਾਬ ਦੇ ਆਂ ਕੋਈ ਨਾ ਕੋਈ ਡਰਾਮਾ ਨਵੇਂ ਸਿਰੋਂ ਰਚਾਣਾ ਪੈਣ ਮੈਂ ਤੁਹਾਡੀ ਯਾਦ ਆ ਇਸ ਵਾਸਤੇ ਦੱਸਣਾ ਚਾਹਨ ਤਕਰੀਬਨ ਅੱਜ ਤੋਂ 2 ਸਾਲ ਪਹਿਲਾਂ 1 ਅਕਤੂਬਰ ਤਕਰੀਬਨ ਤਹੀ ਦੀ ਗੱਲ ਹੈ 1.5 ਸਾਲ ਪਹਿਲੇ ਦੀ ਇਸ ਤਰ੍ਹਾਂ ਜਿਸ ਤਰ੍ਹਾਂ ਅੱਜ ਹਜ਼ਾਰਾਂ ਦਾ ਇਕੱਠ ਤੁਸੀਂ ਨੌਜਵਾਨ ਬੱਚਿਆਂ ਦਾ ਕੀਤਾ ਤੇ ਸੋਚ ਕੋਈ ਹੈ ਐਸਾਂ ਹੀ ਅੰਮ੍ਰਿਤਸਰ ਦੇ ਪੁੱਤਰ ਧਰਤੀ ਤੇ ਅੰਮ੍ਰਿਤਸਰ ਦੇ ਪੁੱਤਰ ਨਗਰੀ ਚੋਂ ਹਜ਼ਾਰਾਂ ਨੌਜਵਾਨ ਬੱਚੇ ਛੋਟੀ ਛੋਟੀ ਉਮਰ ਦੇ ਇਕੱਠੇ ਕੀਤੇ ਹੋਲੀਐਸਟ ਆਫ ਹੋਲੀ ਸ਼੍ਰਾਈਸ ਦਰਬਾਰ ਸਾਹਿਬ ਤੇ ਲੈ ਕੇ ਗਏ ਕਡੀਆਂ ਐਡਮਿਨਿਸਟ੍ਰੇਸ਼ਨ ਲੈ ਕੇ ਗਈ ਪ੍ਰਕਰਮਾ ਸਾਹਿਬ ਦੇ ਵਿੱਚ ਖੜਿਆ ਹੋ ਕੇ ਕੀ ਮ੍ਰਿਸ਼ਟੀ ਦੀ ਮੌਜੂਦਗੀ ਫਿਰ ਇੱਕ 100 ਬੱਚਿਆਂ ਨੂੰ ਕੋਈ ਗਈ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਜਦੀਵਾਲ ਸਾਹਿਬ ਕਿ ਬੱਚਿਆਂ ਨੇ ਤੇ ਸੋਨਾਮਾ ਦੇ ਦਿੱਤਾ ਜਿਹੜਾ ਮੁੱਖ ਮੰਤਰੀ ਹੈ ਸੂਬੇ ਦਾ ਜਿਹਦੇ ਜਿਸ ਨੇ ਇਸ ਮੁਹਿੰਮ ਨੂੰ ਲੀਡ ਕਰਨਾ ਉਹ ਤੇ ਅਜੇ ਤਿੰਨਾਂ ਸਾਲਾਂ ਵਿੱਚ ਤੁਹਾਡੇ ਕੋਲ ਨਸ਼ਾ ਮੁਕਤ ਨਹੀਂ ਹੋ ਸਕਿਆ ਕੀ ਤੁਹਾਡੀ ਲੀਡਰਸ਼ਿਪ ਮੁੱਖ ਮੰਤਰੀ ਕੀ ਜਵਾਬਦੇ ਨਹੀਂ ਇਸ ਗੱਲ ਦਾ ਤੁਸੀਂ ਨੌਜਵਾਨ ਬੱਚਿਆਂ ਨੂੰ ਲੁਧਿਆਣੇ ਸੌਂਚਕਉਂਦੇ ਹੋ ਤੁਸੀਂ ਦਰਬਾਰ ਸਾਹਿਬ ਖੜਕੇ ਨੌਜਵਾਨ ਬੱਚਿਆਂ ਨੂੰ ਸੌਂਚਕਉਂਦੇ ਹੋ ਤੇ ਖੁਦ ਤੁਹਾਡਾ ਚੀਫ ਮਿਨਿਸਟਰ ਜਿਹੜਾ ਹੈ ਉਸ ਸੌਂ ਦੀ ਕੋਈ ਕਦਰ ਹੀ ਨਹੀਂ ਕਰਦਾ ਜੀ ਇਸ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਕਿ ਨਵਾਂ ਡਰਾਮਾ ਰਚਾਇਆ ਅੱਜ ਤੋਂ ਮਹੀਨਾ ਪਹਿਲੇ ਜਾਂ 15 ਦਿਨ ਪਹਿਲੇ ਅਸੈਂਬਲੀ ਸੈਸ਼ਨ ਤੁਸੀਂ ਇੱਕ ਨਵੀਂ ਗੱਲ ਕਹੀ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਜਨਗਰਨਾ ਕਰਾਂਗੇ ਹਰ ਘਰ ਦੇ ਵਿੱਚ ਵੇਖਾਂਗੇ ਕਿੰਨੇ ਕ ਜਿਹੜੇ ਬੱਚੇ ਨੇ ਉਹ ਨਸ਼ੇ ਦਾ ਇਸਤੇਮਾਲ ਕਰਦੇ ਨੇ ਮੈਂ ਵੈਲਕਮ ਕੀਤਾ ਬਟ ਮੈਂ ਇੱਕ ਸੁਜੈਸ਼ਨ ਦਿੰਦਾ ਉੱਥੇ ਮੇਰਾ ਇੱਕ ਤੁਹਾਨੂੰ ਸੁਜੈਸ਼ਨ ਸੀ ਕਿ ਜਾਣ ਕਰਨਾ ਜਿਹੜੀ ਹੈ ਇਹ ਸਾਰਿਆਂ ਨੂੰ ਪਹਿਲੇ ਪੰਜਾਬ ਅਸੈਂਬਲੀ ਤੋਂ ਸ਼ੁਰੂ ਹੋਣੀ ਚਾਹੀਦੀ ਪਹਿਲੀ ਜਾਣ ਕਰਨਾ ਜਿਹੜੀ ਹੈ ਉਹਦੇ ਨਾਲ ਡੋਪ ਟੈਸਟ ਕਰਾਇਆ ਜਾਏ ਪਜੀ ਦੇ ਡਾਕਟਰ ਜਿਹੜੇ ਨੇ ਉਹਨਾਂ ਦਾ ਇੱਕ ਬੋਰਡ ਬਣਾਇਆ ਜਾਏ ਸਾਰਿਆਂ ਨੂੰ ਪਹਿਲੇ ਡੋਪ ਟੈਸਟ ਤੇ ਨਸ਼ੇ ਦਾ ਟੈਸਟ ਤੁਹਾਡੇ ਮੁੱਖ ਮੰਤਰੀ ਦਾ ਹੋਣਾ ਚਾਹੀਦਾ ਫਿਰ ਵਿਰੋਧੀ ਧਿਰ ਦੇ ਲੀਡਰ ਦਾ ਹੋਣਾ ਚਾਹੀਦਾ ਫਿਰ ਤੁਹਾਡੀ ਸਾਰੀ ਕੈਬਨਿਟ ਦਾ ਹੋਣਾ ਚਾਹੀਦਾ ਫਿਰ ਸਾਰੇ ਹੀ ਬਾਕੀ ਦੇ ਐਮ ਐਲ ਏ ਸਾਰੀਆਂ ਪਾਰਟੀਆਂ ਦੇ ਜਿਹਦੇ ਵਿੱਚ ਬਹੁ ਗਿਣਤੀ ਤੁਹਾਡੀ ਹੈ ਤੇ ਬਾਕੀ ਕਾਂਗਰਸ ਦੀ ਤੇ ਬਾਕੀ ਪਾਰਟੀਆਂ ਦੀ ਉਹਨਾਂ ਦਾ ਹੋਏ ਤੇ ਫਿਰ ਵਿਧਾਨ ਸਭਾ ਦੇ ਪੋਰਟਲ ਦੇ ਉੱਤੇ ਇਹ ਸਾਰੀ ਜਿਹੜੀ ਟੈਸਟ ਰਿਪੋਰਟਸ ਹਨ ਇਹ ਉਚਾੜੀਆਂ ਜਾਣ ਪੰਜਾਬ ਦੇ ਲੋਕ ਵੇਖ ਸਕਣ ਕਿ ਕਿਸ ਕਿਸਮ ਦੇ ਹੱਥਾਂ ਦੇ ਵਿੱਚ ਅਸੀਂ ਤੋ ਮੈਂ ਤੁਹਾਨੂੰ ਇਹ ਕਹਿਣਾ ਚਾਹਨਾ ਕੇਜਰੀਵਾਲ ਸਾਹਿਬ ਅੱਜ ਇੱਕ ਲੁਧਿਆਣੇ ਦੀ ਵੈਸਟ ਦੀ ਸੀਟ ਜਿੱਤਣ ਵਾਸਤੇ ਤੁਸੀਂ ਇੰਨੇ ਤਰਲੋ ਮੱਛੀ ਹੋ ਰਹੇ ਤੁਸੀਂ ਜਾਣਦੇ ਹੋ ਕਿ ਜਿਹੜੇ ਤੁਹਾਡੇ ਸਨੀ अरोड़ा ਜੀ ਨੇ ਉਹ ਐਮਐਲਏ ਬਣਨ ਜਗ੍ਹਾ ਖਾਲੀ ਹੋਏ ਉਹਨਾਂ ਦੀ ਰਾਜ ਸਭਾ ਤੇ ਤੁਸੀਂ ਪ੍ਰਤੀਨਿਤ ਪੰਜਾਬ ਦੀ ਰਾਜ ਸਭਾ ਚ ਕਰ ਸਕੋ ਤੁਹਾਡੀ ਟੀਮ ਆ ਕੇ ਪੰਜਾਬ ਨੂੰ ਖੁਲੇ ਆਂ ਲੋਟ ਸਕੇ ਪਹਿਲੇ ਤੇ ਧੜਵੀ ਅਫਗਾਨਿਸਤਾਨ ਤੋਂ ਆਂਦੇ ਸੁਣੇ ਸੀ ਪਹਿਲੀ ਵਾਰ ਧੜਵੀ ਜਿਹੜੇ ਨੇ ਹੁਣ ਦਿੱਲੀ ਚੋਂ ਆ ਗਏ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਹੀ ਗੋਬਰਾ ਕਰਦੇ ਨੇ ਸਾਡੇ ਧਾਰਮਿਕ ਹਸਤਾਨਾਂ ਦੇ ਵਿੱਚ ਵੀ ਸੌਂ ਖਾਨ ਤੋਂ ਤੇ ਸੌਂ ਤੋੜਨ ਦੇ ਵਿੱਚ ਤੁਹਾਨੂੰ ਕੋਈ ਡਰ ਤੁਹਾਨੂੰ ਕੋਈ ਖੌਫ ਹੈ ਨਹੀਂ ਤਾਂ ਮੈਂ ਕੇਜਰੀਵਾਲ ਸਾਹਿਬ ਤੁਹਾਨੂੰ ਬੇਨਤੀ ਕਰਾਂਗਾ ਡਰਾਮੇ ਬੰਦ ਕਰੋ ਪੰਜਾਬ ਦੇ ਲੋਕ ਤੁਹਾਡੀ ਸ਼ਖਸੀਅਤ ਨੂੰ ਤੁਹਾਡੀ ਪਾਰਟੀ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਹਨ ਕਿਰਪਾ ਰੱਖੋ ਮਿਸਲੀਡ ਨਾ ਕਰੋ ਸਾਡੀ ਨੌਜਵਾਨ ਪੀੜੀ ਨੂੰ ਇਥੇ ਤੱਕ ਹਾਲਾਤ ਨਾ ਬਣ ਜਾਣ ਕਿ ਉਹਨਾਂ ਦਾ ਸਿਆਸੀ ਲੋਕਾਂ ਤੇ ਤੇ ਪੋਲਿਟਿਕਲ ਸਿਸਟਮ ਤੇ ਬਿਲਕੁਲ ਹੀ ਵਿਸ਼ਵਾਸੀ ਉਹਨਾਂ ਦਾ ਉੱਠੇ ਜਾਵੇ। ਤੋਂ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਪੰਜਾਬ ਪੁਲਿਸ ਨੂੰ ਇਮਾਨਦਾਰੀ ਨਾਲ ਕੰਮ ਕਰਨ ਵਾਸਤੇ ਕਹੋ। ਕੋਈ ਵੀ ਨਸ਼ਾ ਪੰਜਾਬ ਦੇ ਵਿੱਚ 24 ਘੰਟੇ ਵੀ ਨਹੀਂ ਵੇਖ ਸਕਦਾ। ਜੇ ਤੁਹਾਡੇ ਥਾਣੇਦਾਰ ਤੇ ਤੁਹਾਡੇ ਐਸਐਸਪੀ ਇਸ ਚੀਜ਼ ਨੂੰ ਰੋਕ-ਪਾਣ ਦੀ ਕੋਸ਼ਿਸ਼ ਕਰ ਪਰ ਤੁਹਾਡੀ ਪੁਲਿਸ ਜਿਹੜਾ ਹੋਮ ਮਿਨਿਸਟਰ ਭਗਵੰਤ ਮਾਨ ਹੈ ਕੰਪਲੀਟਲੀ ਫੇਲ ਹੋਈ ਮੈਨੂੰ ਇਹ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਝੂਠੇ ਫੋਕੇ ਡਰਾਮੇ ਇਨਕਲਾਬੀ ਨਾਅਰੇ ਤੋਂ ਇਲਾਵਾ ਝੂਠੇ ਇਨਕਲਾਬੀ ਨਾਅਰੇ ਤੋਂ ਇਲਾਵਾ ਸਾਡੇ ਮਹਾਨ ਸ਼ਹੀਦਾਂ ਦੀਆਂ ਫੋਟੋਆਂ ਦਾ ਇਸਤੇਮਾਲ ਕਰਕੇ ਸਾਡੇ ਮਹਾਨ ਲੀਡਰਾਂ ਦੀਆਂ ਫੋਟੋਆਂ ਦਾ ਇਸਤੇਮਾਲ ਕਰਕੇ ਲੋਕਾਂ ਦੇ ਜਜ਼ਬਾਤ ਨਾਲ ਖੇਲਣ ਦਾ ਤੁਹਾਡੇ ਕੋਲ ਇੱਕ ਬਹੁਤ ਵੱਡੀ ਇੱਕ ਮੈਸਰਨਾ ਪੀ ਐਚ ਡੀ ਇੱਕ ਡਿਗਰੀ ਹੈ ਕਿਰਪਾ ਕਰਕੇ ਪੰਜਾਬ ਤੇ ਦਰਸ ਕਰੋ ਕਿਰਪਾ ਕਰੋ ਪੰਜਾਬ ਨੂੰ ਮਿਸਲੀਡ ਨਾ ਕਰੋ ਕਿਰਪਾ ਕਰੋ ਸਾਡੇ ਨੌਜਵਾਨ ਬੱਚਿਆਂ ਨੂੰ ਗੁੰਮਰਾਹ ਨਾ ਕੀਤਾ ਜਾਏ ਤੋ ਇਸ ਗੱਲ ਕੰ ਇਹ ਜੋ ਤੁਸੀਂ ਕਰ ਰਹੇ ਹੋ ਇਹ ਅਸੀਂ ਕਹਿ ਲਿਆ ਕਿ ਡਰਾਮਾ ਮਤ ਕਰੋ ਗਵਰਨਮੈਂਟ ਦਾ ਜਿਹੜਾ ਕੰਮ ਹੈ ਗਵਰਨਮੈਂਟ ਇੱਕ ਚੰਗੀ ਐਡਮਿਨਿਸਟ੍ਰੇਸ਼ਨ ਦੇ ਝੂਠ ਨਾ ਬੋਲੋ ਗੁੰਮਰਾਹ ਨਾ ਕਰੋ ਬਸ ਇਨੀ ਗੱਲ ਹੀ ਮੈਂ ਕਹਿਣਾ ਚਾਹੁੰਦਾ ਤੇ ਸਮੁੱਚੇ ਪੰਜਾਬੀਆਂ ਨੂੰ ਕਹਿਣਾ ਚਾਹਤ ਇਹ ਜਿਹੜੀ ਫਰਜ਼ੀ ਇਨਕਲਾਬੀਆਂ ਦੀ ਜਮਾਤ ਹੈ ਹਰ ਪਾਸਿਓ ਤੁਹਾਡੇ ਸਾਹਮਣੇ ਇਹਨਾਂ ਦਾ ਪਰਦਾ ਫਾਸ਼ ਹੋ ਚੁੱਕਿਆ ਹੈ ਇਨਾਂ ਦੀਆਂ ਇਨਾਂ ਡਰਾਮਿਆਂ ਦੇ ਵਿੱਚ ਆਪਾਂ ਨਾਲ ਲੱਗੀਏ ਆਪਾਂ ਇਕੱਠੇ ਹੋਈ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ ਜੈ ਹਿੰਦ ਜੈ ਭਾਰਤ ਸਵਾਮੀ ਗੁਰਜੀ ਦਾ ਕਾਲਸਾ ਸਵਾਮੀ ਗੁਰਜੀ ਕੀ ਫਤ